ਇਥੇ ਜਿਹੜਾ ਹੈਗਾ ਰੇਟ ਜਿਸ ਦਾ ਖੇਤ ਉਸ ਦਾ ਰੇਟ ਉਹਦੇ ਸਾਹਮਣੇ ਲੈਣਾ ਨੇ ਪਾਲਿਸੀ ਬਣਾਈ ਸੀ ਜੀ ਔਰ ਲekin na ਹੋ ਕੁਝ ਹੋ ਰਿਹਾ ਹੈਗਾ ਤੁਹਾਡਾ ਕੀ ਕਹਿਣਾ ਹੈ ਤੁਸੀਂ ਇਹ ਗੱਲ ਮੰਨਦੇ ਹੋ ਨਾ ਕੁਝ ਹੋਰ ਹੋ ਰਿਹਾ ਹੈ ਸਵਾਲ ਇਹ ਆਇਆ ਕਿ ਨਾਰਾ ਦਿੱਤਾ ਜਿਦਾ ਖੇਤ ਉਹਦੀ ਰੇਟ ਬਾੜ ਵੀ ਇਹਨਾਂ ਲੋਕਾਂ ਲਈ ਭ੍ਰਸ਼ਟਾਚਾਰ ਕਰਨ ਦਾ ਸਾਧਨ ਬਣ ਗਈ ਅੱਜ ਰਾਵੀ ਦੇ ਕਿਨਾਰੇ ਸਾਰੇ ਪਿੰਡਾਂ ਦੇ ਅੰਦਰ ਮੈਂ ਤੁਹਾਡੇ ਨਾਲ ਹੁੰਦਾ ਹੋਇਆ ਆਇਆ ਔਰ ਇਹ ਚੋਰ ਨਾ ਹੋਣ ਤੇ ਫੋਗ ਮਜਗੀਨਾ ਛੱਡ ਕੇ ਡਿਪਰ ਛੱਡ ਕੇ ਦੌੜਨ ਕਿਉਂ ਇਹ ਜਿਹਦਾ ਖੇਤ ਉਹਦੀ ਰੇਤ ਦੀ ਆੜ ਦੇ ਅੰਦਰ जिस ਤਰੀਕੇ ਨਾਲ ਇਲੀਗਲ ਮਾਈਨਿੰਗ ਹੋ ਰਹੀ ਹੈ ਕੀ ਇਹਦਾ ਜਵਾਬ ਪ੍ਰਸ਼ਾਸਨ ਕੋਲ ਹੈਗਾ ਕੀ ਗਰੀਬ ਤੋਂ ਗਰੀਬ ਆਦਮੀ ਸਮਾਨ ਆਦਮੀ ਨੂੰ ਵੀ ਗੱਲ ਸਮਝ ਆਂਦੀ ਹੈ ਜਿਹਦਾ ਦੇ ਘਰ ਟੁੱਟਿਆ ਨਾ ਇੱਕ ਟੋਕਰੀ ਰੇਤ ਨਹੀਂ 라ਵੀ ਚੋ ਕੱਢ ਸਕਦਾ ਇਹ ਫੋਗ ਮਸ਼ੀਨਾ ਲਾ ਕੇ ਆ ਦੋ 라ਵੀਆਂ ਬਣਾਤੀਆਂ 라ਵੀ ਇਹ ਪੁਰਾਣੀ ਚਲਦੀ ਵੀ ਇੱਕ ਉਹ ਚਲਦੀ ਵੀ ਹੈ ਅੰਦਰ ਜਾ ਕੇ ਜਿਸ ਤਰੀਕੇ ਨਾਲ ਇਲੀਗਲ ਮਾਈਨਿੰਗ ਹੋ ਰਹੀ ਹੈ ਕੀ ਸਰਕਾਰ ਦੀ ਮਰਜ਼ੀ ਦੇ ਬਿਨਾ ਹੋ ਸਕਦੀ ਹੈ ਕੀ ਪ੍ਰਸ਼ਾਸਨ ਦੀ ਮਰਜ਼ੀ ਦੇ ਬਿਨਾ ਹੋ ਸਕਦੀ ਹੈ ਉਹ ਕਿਹੜੀਆਂ ਤਾਕਤਾਂ ਨੇ ਕਿਹੜੇ ਪੋਲਿਟਿਸ਼ੀਅਨ ਨੇ ਕਿਹੜੇ ਰਾਜਨੇਤਾ ਨੇ ਕਿਹੜੇ ਮੰਤਰੀ ਨੇ ਆ ਪੁੱਛਣਾ ਜਵਾਬ ਬੰਦਾ ਨਹੀਂ ਹੋਣਾਗਾ ਉਹ ਮੈਂ ਪੁੱਲ ਦਾ ਹਾਲ ਦੇ ਕਹਾਂ ਕਸਲੋਰ ਵਾਲੇ ਦਾ 50 ਮੀਟਰ ਦੀ ਦੂਰੀ ਤੇ ਇਲੀਗਲ ਮਾਈਨਿੰਗ ਸ਼ੁਰੂ ਹੋ ਗਈ ਹੈ ਪੁੱਲ ਦੇਸ਼ ਦੀ ਸੰਪਤੀ ਹੁੰਦੇ ਨੇ ਅਗਲੀ ਬਾੜ ਚ ਕਿਹਾ ਪੁੱਲ ਬਚੇਗਾ ਜਿਤਨਾ ਮਹੱਤਵਪੂਰਨ ਪੋਲਾ ਜੇ ਐਂਡ ਕਨਾਲ ਜੋੜਦਾ ਹੈ ਲੇਕਿਨ ਸਰਕਾਰ ਬਿਲਕੁਲ ਚੁੱਪ ਬੈਠੀ ਇਥੇ 2 ਫੁੱਟ ਦੇ ਰੇਤ ਦੇ ਥੱਲੋਂ ਮ੍ਰਿਤਕ ਵਿਅਕਤੀ ਮਿਲ ਜਾਂਦਾ ਹੈ ਬਿਨਾ ਪੋਸਟਮਾਰਟਮ ਦੇ ਉਹਨੂੰ ਜਲਾਤਾ ਜਾਂਦਾ ਹੈ ਕਿੱਦਾਂ ਮਰਿਆ ਕਿੰਨ ਮਾਰਿਆ ਕਿਉਂ ਹੋਇਆ ਕੋਈ ਜਾਣਕਾਰੀ ਨਹੀਂ ਪੈਸੇ ਦੇ ਦਮ ਤੇ ਜ਼ਬਰ ਦੇ ਦਮ ਤੇ ਪੁਲਿਸ ਦੇ ਦਮ ਤੇ ਪ੍ਰਸ਼ਾਸਨ ਦੇ ਦਮ ਤੇ ਸਰਕਾਰ ਦੇ ਦਮ ਤੇ ਇਹ ਕੋਈ ਇੱਕ ਦੀਆਂ ਲੱਤਾਂ ਕੁੜੀਆਂ ਨਹੀਂ ਆ ਉਹਦੀ ਕੋਈ ਖੋਜ ਖਬਰ ਹੀ ਨਹੀਂ ਇਹ ਮੈਂ ਪੰਜਾਬ ਦਾ ਅਸਲੀ ਚਿਹਰਾ ਕੀ ਹੈ ਇਹ ਕੱਲੀ ਰਾਵੀ ਨਹੀਂ ਤੇ ਬਾੜਾ ਦੇ ਨਾਲ ਚਲਦੇ ਚਲਦੇ ਸਾਰੇ ਦਰਿਆਵਾਂ ਤੱਕ ਨਾ ਫਰੋਜ਼ਪੁਰ ਤੱਕ ਚਲੇ ਗੋ ਮੈਂ ਫਰੋਜ਼ਪੁਰ ਵੀ ਗਦਾਸੀ ਵੀ ਉੱਥੇ ਹੀ ਰੁਲਾ ਸੀ ਇਹ ਇਲੀਗਲ ਮਾਈਨਿੰਗ ਹੈ ਇਹ ਧਰਤੀ ਦਾ ਵੀ ਨੁਕਸਾਨ ਕਰ ਰਹੀ ਹੈ ਪ੍ਰਕਿਰਤੀ ਦਾ ਵੀ ਨੁਕਸਾਨ ਕਰ ਰਹੀ ਹੈ ਆਹ ਪਤਾ ਮਾਨੂੰ ਅਸੀਂ ਨਿਮੰਤਰਣ ਦੇ ਰਹੇ ਆਂ ਚੰਦ ਲੋਕਾਂ ਨੂੰ ਫਾਇਦਾ ਉਠਾਣ ਲਈ ਜਿਹੜੇ ਲੋਕ ਅੱਖਾਂ ਬੰਦ ਕਰਕੇ ਬੈਠੇ ਨੇ ਨਾ ਉਹ ਜਨਰੇਸ਼ਨ ਜਿਹੜੀ ਆਪਣੀ ਉਹਦਾ ਭਲਾ ਕਰ ਰਹੇ ਨੇ ਨਾ ਪੰਜਾਬ ਦਾ ਭਲਾ ਕਰ ਰਹੇ ਨੇ ਕਿਹਦੇ ਲਈ ਪੈਸਾ ਕਿੰਨਾ ਪੈਸਾ ਇਹ ਸਰਕਾਰ ਨੂੰ ਜਵਾਬ ਦੇਣਾ ਪਏਗਾ। ਬੜੇ ਸਾਹਮਣੇ ਮੈਂ ਦਿਖਾਇਆ ਹੈ ਦੇਖੋ ਇੱਧਰ ਵੀ ਟਿੱਪਰ ਲੱਗਿਆ ਹੈ ਰਾਤ ਨੂੰ ਇੱਥੇ ਬੰਦਾ ਮੰਗ ਨਹੀਂ ਸਕਦਾ। ਇਹ ਫੋਰੈਸਟ ਨਾਲ ਹੀ ਹੈ। ਇਹ ਫੋਰੈਸਟ ਹੈ। ਉਹ ਤੇ ਜਿੱਥੋਂ ਅਸੀਂ ਪਹਿਲਾਂ ਆਏ ਹਾਂ ਕਤਰੋੜ ਦੇ ਪੁੱਲ ਦੇ ਅੱਗੇ ਉਹਦੇ ਅੱਗੇ ਜਾ ਕੇ ਕੇਂਦਰ ਦੀ ਜਗ੍ਹਾ ਉਹਦੇ ਉੱਤੇ ਵੀ ਨਹੀਂ ਕਰ ਸਕਦੇ। ਇਹ ਜੀ ਇੱਥੇ ਲੱਗੇ ਤੇ ਕਰ ਹੀ ਨਹੀਂ ਸਕਦੇ ਆਪਾਂ। ਇਹ ਹਾਲਤ ਜਿਹੜੀ ਬਣਾਈ ਹੈ ਜਿਹੜੇ ਆਪਣੇ ਆਪ ਨੂੰ ਬੜਾ ਆਮਾਨਦਾਰ ਕਹਿੰਦੇ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਕਹਿੰਦੀ ਸੀ ਕਿ ਇਹ ਇਲੀਗਲ ਮਾਈਨਿੰਗ ਦੇ ਨੂੰ ਬੰਦ ਕਰਕੇ ਮਾਈਨਿੰਗ ਪਾਲਿਸੀ ਲੈ ਕੇ ਆਵਾਂਗੇ ਰੈਵਨਿਊ 20000 ਕਰੋੜ ਦਾ ਇਕੱਠਾ ਕਰਾਂਗੇ ਕਿੱਥੇ ਹੈ ਰੈਵਨਿਊ ਤੇ ਆ ਰਿਹਾ ਹੈ ਜਾ ਕਿ ਦੀ ਕਿ ਦੀ ਜੇਬ ਚ ਰਿਹਾ ਇਹ ਪੰਜਾਬੀਆਂ ਨੂੰ ਸਮਝਣਾ ਪਏਗਾ ਵਿਜਨ ਸਭਾ ਚ ਇਹਦਾ ਚੁੱਕਿਆ ਜਾਏਗਾ ਕਿਉਂਕਿ ਤੁਹਾਡਾ ਏਰੀਆ ਪੰਦਾ ਹੈਗਾ ਤੁਸੀਂ ਡੈਫੀਨੇਟ ਚੁੱਕਾਂਗੇ ਡੈਫੀਨੇਟ ਚੁੱਕਾਂਗੇ ਜਨਤਾ ਜੀ ਵੀ ਚੁੱਕਾਂਗੇ ਸੜਕਾਂ ਦੇ ਵੀ ਚੁੱਕਾਂਗੇ ਮੀਡੀਆ ਜੀ ਵੀ ਚੁੱਕਾਂਗੇ ਔਰ ਮੇਰੀ ਤੁਹਾਨੂੰ ਬੇਨਤੀ ਹੈ ਸਾਲ ਰਹਿ ਗਿਆ ਉੰਟੀ ਗਿਲਚੀ ਨਾਲ ਦੀ ਸ਼ੁਰੂ ਹੋ ਗਈ ਹੈ ਤੇ ਸੱਚੀਆਂ ਖਬਰਾਂ ਲਾ ਕੇ ਤੁਸੀਂ ਵੀ ਸੱਚੇ ਪੰਜਾਬੀ ਹੋਣ ਦਾ ਫਰਜ਼ ਜਰੂਰ ਅਦਾ ਕਰਿਓ ਪਰਦਾ ਜੀ ਹੋਰ ਵੀ ਇਲਾਕਿਆਂ ਦੇ ਵਿੱਚ ਇਸੇ ਤਰ੍ਹਾਂ ਨਹੀਂ ਇਦਾਂ ਹੀ ਹੈ ਜੀ ਮੈਂ ਬਰੋਜਪੁਰ ਗਿਆ ਸੀ ਉੱਥੇ ਵੀ ਇਦਾਂ ਹੀ ਹਾਲ ਹੈ ਔਰ ਮੈਂ ਤਾਂ ਸੋਚ ਰਿਹਾ ਕਿ ਇਹ ਇਹਦੇ ਨਾਲ ਲੱਗਦਾ ਲੱਗਦਾ ਜਿਹੜਾ ਏਰੀਆ ਰ ਇੱਕ ਵਾਰੀ ਇੱਥੇ ਯਾਤਰਾ ਹੀ ਕਰ ਲਈ ਜਾਏ ਇੱਕ ਦੇ ਪਤਾ ਕਰ ਲਿਆ ਜਾਏ ਕਿ ਜਿਹੜੇ ਬਾੜ ਦੇ ਅੰਦਰ ਘਰ ਤੋਂ ਟੁੱਟੇ ਸੀ ਉਹਨਾਂ ਨੂੰ ਕੀ ਕੀ ਮਿਲ ਗਿਆ ਜਿਹੜੀ ਰਾਹਤ ਆਈ ਆ ਉਹ ਪੁੱਜੀ ਆ ਜਾਂ ਨਹੀਂ? ਕੀ ਉਹ ਵਿਚਾਰੇ ਟੋਕਰੀ ਰੇਤ ਵੀ ਚੁੱਕ ਸਕਦੇ ਆ ਘਰ ਬਣਾਣ ਲਈ? ਨਾ। ਫੁੱਲ ਸਾਲ ਆ ਜਾਏਗਾ। ਕਾਨੂੰਨ ਦੀ ਤਾਂ ਜੀਆਂ ਉੱਡ ਰਹੀਆਂ ਜੀ ਇਹ ਕਿਹਾ ਜਾਏਗਾ। ਲੇਕਿਨ ਇਲੀਗਲ ਮਾਈਨਿੰਗ ਨੂੰ ਬੜਾਵਾ ਦੇਣ ਵਾਲੇ ਲੋਕ ਦੰਦ ਨਾ ਦੇ ਰਹੇ। ਤੁਸੀਂ ਦੇਖ ਰਹੇ ਹੋ ਸਟਾਰ న్యూਸ ਪੰਜਾਬੀ।